ਲੰਘੀ ਰਾਤ ਪੰਜਾਬ ਦਾ ਪੁਆਧ ਖੇਤਰ, ਨਾਲ ਲੱਗਦੇ ਹਿਮਾਚਲ ਦੇ ਖੇਤਰ, ਉੱਤਰੀ ਹਰਿਆਣਾ, ਚੰਡੀਗੜ੍ਹ, ਉੱਤਰਾਖੰਡ ਅਤੇ ਉੱਤਰਾਖੰਡ ਤੇ ਹਰਿਆਣਾ ਦੇ ਨਾਲ ਜੇ ਪੈਂਦੇ ਯੂਪੀ ਦੇ ਖੇਤਰਾਂ ਦੇ ਵਿੱਚ ਮੀਂਹ ਜੰਮ ਕੇ ਵਰਿਆ। ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather ਚੈਨਲ ਦੇ ਨਾਲ। ਇਹ ਵੀਡੀਓ ਸਵੇਰ ਦੇ ਦਸ ਵਜੇ ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਕਿਆਸਰਾਈਆਂ ਲੱਗ ਰਹੀਆਂ ਸੀਗੀਆਂ ਕਿ ਉਨੱਤੀ, ਤੀਹ ਤੇ ਇੱਕ ਜੂਨ, ਜਿਹੜਾ ਉਨੱਤੀ ਤੇ ਤੀਹ ਜੂਨ ਤੇ ਇੱਕ ਜੁਲਾਈ ਤੱਕ ਉੱਤਰ ਪੱਛਮੀ ਭਾਰਤ ਦੇ ਵਿੱਚ ਮੌਨਸੂਨ ਇੱਕ ਵਾਰ ਦੁਬਾਰਾ ਫੇਰ ਤਕੜੇ ਪੱਧਰ ਤੇ ਐਕਟਿਵ ਹੋ ਸਕਦੀ ਹੈ। ਸੋ ਪਿਛਲੇ ਚੌਵੀ ਘੰਟੇ ਦੇ ਦੌਰਾਨ ਉਹਦੀ ਐਕਟਿਵਨੈਸ ਦੇਖੀ ਜਾ ਰਹੀ ਹੈ ਕਿ ਲੰਘੀ ਰਾਤ ਜਿਹੜੀ ਅਠਾਈ ਤੇ ਉਨੱਤੀ ਜੂਨ ਦੀ ਰਾਤ ਲੰਘੀ ਆ, ਤਾਂ ਪੰਜਾਬ ਦਾ ਪੁਆਧ ਖੇਤਰ, ਜਿਹਦੇ ਵਿੱਚ ਰੋਪੜ ਦੇ ਇਲਾਕੇ, ਨਵਾਂ ਸ਼ਹਿਰ ਦੇ ਇਲਾਕੇ, ਮੋਹਾਲੀ ਦੇ ਇਲਾਕੇ, ਕੁਝ ਇਲਾਕੇ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜ਼ਿਲ੍ਹੇ ਦੇ ਉੱਤਰੀ ਇਲਾਕੇ, ਚੰਡੀਗੜ੍ਹ ਤੇ ਇਸ ਤੋਂ ਇਲਾਵਾ ਪੰਚਕੂਲਾ, ਯਮੁਨਾਨਗਰ, ਕੁਰੂਕਸ਼ੇਤਰ, ਅੰਬਾਲਾ, ਕੁਝ ਖੇਤਰ ਕਰਨਾਲ ਦੇ ਤੇ ਨਾਲ ਲੱਗਦੇ ਜਿਹੜੇ ਹਿਮਾਚਲ ਦੇ ਖੇਤਰ ਨੇ, ਸੋਲਨ ਹੋਇਆ, ਸਿਰਮੌਰ ਹੋਇਆ, ਸ਼ਿਮਲਾ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਦਾ ਮੀਂਹ ਪੂਰਾ ਜੰਮ ਕੇ ਵਰਿਆ। ਕਈ ਥਾਵਾਂ ਤੇ ਮੌਨਸੂਨ ਦਾ ਮੀਂਹ ਜਿਹੜਾ ਸੌ ਐਮ ਐਮ ਤੋਂ ਪਾਰ ਦਰਜ ਹੋਇਆਗਾ। ਸੋ ਇੱਥੇ ਜਿਹੜਾ ਪ੍ਰਸ਼ਾਸਨ ਨੂੰ ਥੋੜਾ ਜਿਹਾ ਸੁਚੇਤ ਹੋਣ ਦੀ ਲੋੜ ਆ। ਵੈਸੇ ਕੋਈ ਅਲਰਟ ਨਹੀਂ ਆ ਫਿਲਹਾਲ ਦੱਸ ਦਈਏ, ਪਰ ਥੋੜਾ ਜਿਹਾ ਚੁਕੰਨਾ ਹੋਣ ਦੀ ਲੋੜ ਆ, ਕਿਉਂਕਿ ਅਗਲੇ ਦੋ ਦਿਨਾਂ ਦੇ ਦੌਰਾਨ ਜੇਕਰ ਮੀਂਹ ਇਹਨਾਂ ਦੇ ਖੇਤਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਵਰ ਜਾਂਦਾਗਾ ਤਾਂ ਫਿਰ ਥੋੜੀ ਜਿਹੀ ਕਹਾਣੀ ਹੋਰ ਤਰ੍ਹਾਂ ਦੀ ਹੋ ਸਕਦੀ ਆ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਮਾੜਾ ਜਿਹਾ ਚੁਕੰਨਾ ਹੋਣ ਦੀ ਲੋੜ ਆ। ਇੰਨਾ ਕੁ ਮੀਂਹ ਪੈਣ ਦੇ ਨਾਲ ਜਿਹੜਾ ਟਾਂਗਰੀ ਦਰਿਆ ਗਾ ਜਾਂ ਮਾਰਕੰਡਾ ਦਰਿਆ ਗਾ ਜਾਂ ਘੱਗਰ ਗਾ ਜਾਂ ਪਟਿਆਲੇ ਵਾਲੀ ਨਦੀ ਆ, ਇਹਨਾਂ ਦੇ ਵਿੱਚ ਥੋੜਾ ਬਹੁਤਾ ਪਾਣੀ ਆਉਣ ਦੇ ਅਸਾਰ ਬਣੇ ਹੋਏ ਨੇ, ਪਰ ਪਾਣੀ ਉਹ ਜਿਹੜਾ ਖਤਰੇ ਵਾਲਾ ਸਿਸਟਮ ਉਹ ਤੋਂ ਥੱਲੇ ਰਹਿਣ ਦੇ ਅਸਾਰ ਨੇ। ਸੋ ਕਹਿ ਸਕਦੇ ਹਾਂ ਕਿ ਅੱਜ ਤੋਂ, ਵੈਸੇ ਤਾਂ ਘੱਗਰ ਪਿਛਲੇ ਕੁਝ ਦਿਨਾਂ ਤੋਂ ਹਲਕਾ ਫੁਲਕਾ ਚੱਲ ਰਿਹਾ, ਪਰ ਅੱਜ ਤੋਂ ਉਹਦੇ ਵਿੱਚ ਜਿਹੜਾ ਪਾਣੀ ਪਿੱਛੋਂ ਪਹਾੜਾਂ ਤੋਂ ਰੁੜ ਕੇ ਆਉਣ ਦੇ ਅਸਾਰ ਬਣੇ ਹੋਏ ਨੇ। ਜੇਕਰ ਅਗਲੇ ਦੋ ਦਿਨ ਇਹਨਾਂ ਹੀ ਖੇਤਰਾਂ ਦੇ ਵਿੱਚ ਹੋਰ ਮੀਂਹ ਇਸੇ ਤਰ੍ਹਾਂ ਭਾਰੀ ਪੈ ਜਾਂਦਾਗਾ ਤਾਂ ਫਿਰ ਇਹ ਕਿਹਾ ਜਾ ਸਕਦਾ ਕਿ ਘੱਗਰ ਚੜ੍ਹ ਕੇ ਵੀ ਚੱਲ ਸਕਦਾ। ਪਰ ਫਿਲਹਾਲ ਦੁਬਾਰੇ ਦੱਸ ਦਈਏ ਕਿ ਵੀਡੀਓ ਸਵੇਰੇ ਦਸ ਵਜੇ ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਰਹੀ ਆ। ਹਾਲ ਫਿਲਹਾਲ ਇਹਨਾਂ ਖੇਤਰਾਂ ਦੇ ਵਿੱਚ ਫਲੱਡ ਵਾਲਾ ਜਾਂ ਇਦਾਂ ਦਾ ਕੋਈ ਵੀ ਅਲਰਟ ਨਹੀਂ ਹੈਗਾ। ਦੂਜੇ ਪਾਸੇ ਜਿਹੜੇ ਹਿਮਾਚਲ ਦੇ ਵਿੱਚ ਮੀਂਹ ਪਏ ਨੇ, ਉਹਨਾਂ ਦੇ ਨਾਲ ਜਿਹੜੀ ਸਿਰਸਾ ਨਦੀ ਆ ਉਹਦੇ ਵਿੱਚ ਪਾਣੀ ਦਾ ਫਲੋ ਜ਼ਰੂਰ ਥੋੜਾ ਜਿਹਾ ਵਧਿਆ, ਪਰ ਉਹ ਵੀ ਖਤਰੇ ਵਾਲਾ ਸਿਸਟਮ ਫਿਲਹਾਲ ਉੱਥੇ ਅੱਜ ਕੋਈ ਨਹੀਂ ਹੈਗਾਗਾ। ਸੋ ਉਹ ਸਤਲੁਜ ਦੇ ਵਿੱਚ ਮਿਲਣ ਤੱਕ ਥੋੜਾ ਜਿਹਾ ਉਹਦੇ ਵਿੱਚ ਪਾਣੀ ਜ਼ਰੂਰ ਦੇਖਿਆ ਜਾਊਗਾ। ਉਹਨਾਂ ਖੇਤਰਾਂ ਦੇ ਵਿੱਚ ਰਹਿਣ ਵਾਲੇ ਲੋਕ ਇਸ ਗੱਲ ਦਾ ਧਿਆਨ ਰੱਖਣ, ਜਿਹੜੇ ਉਹਨੂੰ ਵਿੱਚ ਦੀ ਲੰਘ ਕੇ ਕ੍ਰਾਸ ਕਰਦੇ ਆ ਸਿਰਫ ਉਹਨਾਂ ਲਈ ਅਲਰਟ ਆ, ਜਿਹੜੇ ਪੁਲਾਂ ਉੱਪਰ ਦੀ ਲੰਘਦੇ ਆ ਉਹਨਾਂ ਲਈ ਕੋਈ ਅਲਰਟ ਜਿਹੜਾ ਨਹੀਂ ਹੈਗਾ। ਉਹਦੇ ਬਾਰੇ ਵੀ ਇਹੀ ਆ ਕਿ ਜੇਕਰ ਅਗਲੇ ਦੋ ਦਿਨਾਂ ਦੇ ਦੌਰਾਨ ਜਿਹੜਾ ਨੀਮ ਪਹਾੜੀ ਇਲਾਕੇ ਜਾਂ ਨਾਲ ਦੇ ਜਿਹੜੇ ਸ਼ਿਵਾਲਿਕ ਦੇ ਏਰੀਏ ਨੇ ਉਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋ ਜਾਂਦਾ, ਫਿਰ ਉਹ ਖੱਡਾਂ ਵੀ, ਉਹ ਚੋਅ ਵੀ ਜਿਹੜੇ ਜਾਂ ਉਹ ਛੋਟੀਆਂ ਨਦੀਆਂ ਵੀ ਚੜ੍ਹ ਕੇ ਚੱਲਣ ਦੇ ਅਸਾਰ ਬਣ ਸਕਦੇ ਆ, ਇਦਾਂ ਦੀ ਪੋਸੀਬਿਲਿਟੀ ਬਣੀ ਹੋਈ ਆ। ਸੋ ਇਸ ਕਰਕੇ ਪ੍ਰਸ਼ਾਸਨ ਆਪਣੇ ਪੱਧਰ ਤੇ ਥੋੜਾ ਜਿਹਾ ਚੁਕੰਨਾ ਰਹੇ, ਥੋੜਾ ਜਿਹਾ ਚੀਜ਼ ਤੋਂ ਅਵੇਅਰ ਰਹੇ ਕਿ ਕਿਤੇ ਕੋਈ ਇਦਾਂ ਦਾ ਤਾਂ ਨਹੀਂ ਹੈਗਾ, ਕਿਤੇ ਦਰਿਆਵਾਂ ਦਾ ਕੰਢਾ ਜਾਂ ਕਿਤੇ ਵਿੱਚ ਦੀ ਲਾਂਘੇ ਬਣੇ ਹੋਏ ਨੇ ਜਿੱਥੋਂ ਸਿਸਟਮ ਕਿਸੇ ਪਾਸੇ ਨੂੰ ਓਵਰਫਲੋ ਹੋ ਸਕਦਾ ਅਗਲੇ ਦੋ ਤਿੰਨ ਦਿਨਾਂ ਦੇ ਦੌਰਾਨ ਜੇਕਰ ਭਾਰੀ ਮੀਂਹ ਹੋਰ ਪੈ ਜਾਂਦਾ ਤਾਂ। ਇਸ ਗੱਲ ਤੋਂ ਅਲਰਟ ਰਹਿਣ ਦੀ ਕੋਸ਼ਿਸ਼ ਕਰਨੀ ਬਣਦੀ ਵੀ ਹੈ। ਬਾਕੀ ਜੁਲਾਈ ਦੇ ਪਹਿਲੇ ਹਫ਼ਤੇ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਜਾਰੀ ਰਹਿਣਗੇ, ਸੋ ਇਸ ਪੱਖ ਤੋਂ ਵੀ ਦੇਖਣਾ ਜ਼ਰੂਰੀ ਹੈ। ਜਿੱਥੋਂ ਤੱਕ ਪੰਜਾਬ ਦੇ ਬਾਕੀ ਖੇਤਰ ਨੇ, ਜਿਹਦੇ ਵਿੱਚ ਮਾਝੇ ਦੇ ਕੁਝ ਖੇਤਰ ਮੀਂਹ ਉਡੀਕ ਰਹੇ ਨੇ ਤੇ ਮਾਲਵੇ ਦਾ ਕਾਫੀ ਵੱਡਾ ਹਿੱਸਾ ਹਜੇ ਮੌਨਸੂਨ ਦੇ ਪਹਿਲੇ ਤਕੜੇ ਮੀਂਹ ਨੂੰ ਉਡੀਕ ਰਿਹਾ, ਉਹਨਾਂ ਲਈ ਅਪਡੇਟ ਇਹੋ ਹੀ ਆ ਕਿ ਅੱਜ ਉਨੱਤੀ ਜੂਨ ਦੁਪਹਿਰ ਤੋਂ ਬਾਅਦ, ਕੱਲ੍ਹ ਨੂੰ ਤੀਹ ਜੂਨ ਤੇ ਫਿਰ ਉਸ ਤੋਂ ਬਾਅਦ ਇੱਕ ਜੁਲਾਈ ਨੂੰ ਮਾਲਵੇ ਦੇ ਵਿੱਚ ਵੀ ਕਾਫੀ ਖੇਤਰਾਂ ਤੱਕ ਮੀਂਹ ਪਹੁੰਚਣ ਦੇ ਪੂਰੇ ਪੂਰੇ ਅਸਾਰ ਨੇ। ਕੋਈ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਵਧੀਆ ਤਕੜਾ ਮੀਂਹ ਵੀ ਦਰਜ ਹੋਣ ਦੇ ਅਸਾਰ ਨੇ। ਪਰ ਕਹਾਣੀ ਉਹੀ ਆ ਜੋ ਪਿਛਲੇ ਕਈ ਸਾਲਾਂ ਤੋਂ ਮੌਨਸੂਨ ਰਿਪੀਟ ਕਰ ਰਹੀ ਹੈ ਕਿ ਲੁਧਿਆਣਾ ਸ਼ਹਿਰ ਤੋਂ ਜਿਹੜੇ ਦੱਖਣ ਵੱਲ ਦੇ ਇਲਾਕੇ ਨੇ, ਲੁਧਿਆਣੇ ਜ਼ਿਲ੍ਹੇ ਦੇ, ਬਰਨਾਲੇ ਜ਼ਿਲ੍ਹੇ ਦੇ, ਬਠਿੰਡਾ ਤੇ ਮਾਨਸਾ ਦੇ ਉੱਤਰੀ ਇਲਾਕੇ, ਮਲੇਰਕੋਟਲੇ ਜ਼ਿਲ੍ਹੇ ਦੇ ਕੁਝ ਇਲਾਕੇ, ਸੰਗਰੂਰ ਜ਼ਿਲ੍ਹੇ ਦੇ ਕੁਝ ਇਲਾਕੇ, ਇਹਨਾਂ ਇਲਾਕਿਆਂ 'ਚ ਹੋ ਸਕਦਾ ਕਿ ਅਗਲੇ ਤਿੰਨ ਦਿਨਾਂ ਦੌਰਾਨ ਵੀ ਉਸ ਆਸ ਉਮੀਦ ਤੱਕ ਮੀਂਹ ਨਾ ਪਹੁੰਚੇ, ਜਿਹਨਾਂ ਇਹਨਾਂ ਇਲਾਕਿਆਂ 'ਚੋਂ ਅੱਧਿਆਂ ਦੇ ਵਿੱਚ ਉਸ ਆਸ ਉਮੀਦ ਤੱਕ ਮੀਂਹ ਨਾ ਪਹੁੰਚੇ ਜਿਹੜੀ ਆਸ ਉਮੀਦ ਇਹ ਇਲਾਕੇ ਕਰ ਰਹੇ ਨੇ, ਕਿਉਂਕਿ ਪਿਛਲੇ ਕਈ ਸਾਲਾਂ ਦਾ ਟ੍ਰੈਂਡ ਮੌਨਸੂਨ ਦਾ ਦੱਸ ਰਿਹਾ ਕਿ ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਆਉਂਦੀ ਹੋਈ ਮੌਨਸੂਨ ਪਹਿਲੇ ਪੰਦਰਾਂ, ਵੀਹ, ਤੀਹ ਦਿਨ ਕੋਈ ਖਾਸ ਅਸਰ ਜਿਹੜਾ ਨਹੀਂ ਦਿਖਾ ਰਹੀ। ਬਾਕੀ ਫਿਰੋਜ਼ਪੁਰ, ਫਰੀਦਕੋਟ, ਮੋਗਾ, ਫਾਜ਼ਿਲਕਾ, ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਬੀਤੇ ਕੱਲ੍ਹ ਵੀ ਮੀਂਹ ਦਰਜ ਹੋਇਆ ਤੇ ਅਗਲੇ ਤਿੰਨ ਦਿਨਾਂ ਦੌਰਾਨ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਣ ਦੇ ਅਸਾਰ ਬਣੇ ਹੋਏ ਨੇਗੇ। ਬਠਿੰਡਾ, ਮਾਨਸਾ ਦੇ ਜਿਹੜੇ ਕੇਂਦਰੀ ਦੱਖਣੀ ਇਲਾਕੇ ਨੇ, ਉਹਨਾਂ ਇਲਾਕਿਆਂ ਵਿੱਚ ਵੀ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇ। ਰਾਜਸਥਾਨ ਦੇ ਗੰਗਾਨਗਰ, ਹਨੂਮਾਨਗੜ੍ਹ ਖੇਤਰਾਂ ਦੇ ਵਿੱਚ ਵੀ ਮੀਂਹ ਪੈਣ ਦੇ ਅਸਾਰ ਅਗਲੇ ਤਿੰਨ ਦਿਨਾਂ ਦੇ ਦੌਰਾਨ ਬਣੇ ਹੋਏ ਨੇਗੇ। ਹਰਿਆਣੇ ਦੀ ਗੱਲ ਕਰ ਲਈਏ, ਹਰਿਆਣੇ ਉੱਤਰੀ ਦੇ ਵਿੱਚ ਅੱਜ ਕਈ ਥਾਵਾਂ ਤੇ ਭਾਰੀ ਮੀਂਹ ਦਰਜ ਹੋਇਆ। ਪਿਛਲੇ ਕਈ ਦਿਨਾਂ ਤੋਂ ਉਹਨਾਂ ਖੇਤਰਾਂ ਦੇ ਵਿੱਚ ਕਦੇ ਘੱਟ ਕਦੇ ਵੱਧ ਮੀਂਹ ਦਰਜ ਹੋ ਰਿਹਾ। ਅਗਲੇ ਦੋ ਦਿਨ, ਤਿੰਨ ਦਿਨ ਉਹਨਾਂ ਖੇਤਰਾਂ ਦੇ ਵਿੱਚ ਹੋਰ ਮੀਂਹ ਪੈਣ ਦੇ ਅਸਾਰ ਪੂਰੇ ਪੂਰੇ ਬਣੇ ਹੋਏ ਨੇ। ਬਾਕੀ ਜਿਹੜੇ ਕੇਂਦਰੀ ਖੇਤਰ ਰਹਿ ਗਏ, ਜਿਵੇਂ ਕੈਥਲ ਹੋਇਆ, ਕਰਨਾਲ, ਸੋਨੀਪਤ, ਪਾਣੀਪਤ, ਉਹਨਾਂ ਖੇਤਰਾਂ ਤੱਕ ਵੀ ਮੀਂਹ ਜ਼ਰੂਰ ਪਹੁੰਚਦਾ ਹੋਊ ਅਗਲੇ ਦੋ ਤਿੰਨ ਦਿਨਾਂ ਦੇ ਦੌਰਾਨ। ਤੇ ਦੱਖਣ ਵਾਲੇ ਪਾਸੇ ਜਾਂ ਦੱਖਣ ਪੱਛਮ ਵਾਲੇ ਪਾਸੇ ਚਲੇ ਜਾਈਏ, ਜਿਹਦੇ ਵਿੱਚ ਜੀਂਦ ਹੋਇਆ, ਸਿਰਸਾ ਹੋਇਆ, ਫਤਿਹਾਬਾਦ ਹੋਇਆ, ਹਿਸਾਰ ਹੋਇਆ, ਉਹਨਾਂ ਖੇਤਰਾਂ ਤੱਕ ਵੀ ਅਗਲੇ ਦੋ ਤਿੰਨ ਦਿਨਾਂ ਦੇ ਦੌਰਾਨ ਕੋਈ ਇੱਕ ਵਾਰੀ ਜਿਹੜਾ ਮੀਂਹ ਪੈਣ ਦੇ ਅਸਾਰ ਜ਼ਰੂਰ ਬਣੇ ਹੋਏ ਨੇ। ਦਿੱਲੀ ਵੱਲ ਦੇ ਖੇਤਰ ਜਿਹੜੇ ਰੋਹਤਕ ਵੱਲ ਦੇ ਜਾਂ ਫਰੀਦਾਬਾਦ ਦੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀ ਅਗਲੇ ਦੋ ਤਿੰਨ ਦਿਨਾਂ ਦੇ ਦੌਰਾਨ ਇੱਕ ਤਕੜਾ ਮੀਂਹ ਪੈਣ ਦੇ ਅਸਾਰ ਨੇ। ਯੂਪੀ ਤੇ ਉੱਤਰਖੰਡ ਦੀ ਗੱਲ ਕਰ ਲਈਏ, ਉੱਤਰਖੰਡ ਲਈ ਤਾਂ ਇਹ ਰੈੱਡ ਅਲਰਟ ਵਾਲੀ ਕੰਮ ਆ। ਅੱਜ ਵੀ ਕਈ ਥਾਵਾਂ ਤੇ ਭਾਰੀ ਮੀਂਹ ਦਰਜ ਹੋਇਆ। ਅਗਲੇ ਦੋ ਦਿਨਾਂ ਦੇ ਦੌਰਾਨ ਭਾਰੀ ਤੋਂ ਅਤੀ ਭਾਰੀ ਮੀਂਹ ਦਰਜ ਹੋ ਸਕਦਾ ਕਈ ਥਾਵਾਂ ਤੇ। ਸੋ ਉਹਨਾਂ ਇਲਾਕਿਆਂ ਦੇ ਵਿੱਚ ਯਾਤਰਾ ਕਰਨ ਵਾਲੇ ਲੋਕ, ਉਹਨਾਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਜਾਂ ਦਰਿਆਵਾਂ ਨੂੰ ਕ੍ਰਾਸ ਕਰਨ ਵਾਲੇ ਇਸ ਗੱਲ ਤੋਂ ਅਵੇਅਰ ਰਹਿਣ। ਉੱਤਰਖੰਡ ਤੋਂ ਜਿਹੜੇ ਹੇਠਲੇ ਪਾਸੇ ਪੱਛਮੀ ਯੂਪੀ ਦੇ ਇਲਾਕੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਵੀ ਅਗਲੇ ਦੋ ਦਿਨਾਂ ਦੇ ਦੌਰਾਨ ਭਾਰੀ ਮੀਂਹ ਪੈਣ ਦੇ ਅਸਾਰ ਬਣੇ ਹੋਏ ਨੇ। ਉੱਤਰਖੰਡ ਤੋਂ ਵਗਣ ਵਾਲੀਆਂ ਛੋਟੀਆਂ ਵੱਡੀਆਂ ਨਦੀਆਂ ਦੇ ਵਿੱਚ ਪਾਣੀ ਦਾ ਫਲੋ ਵੱਧ ਸਕਦਾ, ਇਸ ਕਰਕੇ ਉਹਨਾਂ ਦੇ ਕੰਢੇ ਰਹਿਣ ਵਾਲੇ ਲੋਕ ਲੋਕ ਇਸ ਗੱਲ ਤੋਂ ਅਲਰਟ ਰਹਿਣ। ਜੇਕਰ ਹਿਮਾਚਲ ਦੇ ਬਾਕੀ ਖੇਤਰਾਂ ਦੇ ਵਿੱਚ ਵੀ ਮੀਂਹ ਤਕੜਾ ਦਰਜ ਹੋ ਜਾਂਦਾ, ਜਾਣੀ ਕਿ ਜਿਵੇਂ ਜਿਹੜਾ ਬਿਲਾਸਪੁਰ ਦੇ ਇਲਾਕੇ ਨੇ ਜਾਂ ਕਾਂਗੜੇ ਦੇ ਇਲਾਕੇ ਨੇਗੇ, ਤਾਂ ਫਿਰ ਜਿਹੜੇ ਪੰਜਾਬ ਦੇ ਦੁਆਬੇ ਦੇ ਚੋਅ ਨੇ ਜਾਂ ਥੋੜ੍ਹੇ ਜਿਹੇ ਚੋਅ ਪਠਾਨਕੋਟ, ਗੁਰਦਾਸਪੁਰ ਤੋਂ ਉੱਪਰਲੇ ਪਾਸੇ ਪੈਂਦੇ ਨੇ, ਉਹਨਾਂ ਚੋਆਂ ਦੇ ਵਿੱਚ ਵੀ ਪਾਣੀ ਅਗਲੇ ਦੋ ਦਿਨਾਂ ਦੇ ਦੌਰਾਨ ਚੜ੍ਹ ਸਕਦਾ। ਪਰ ਡਿਪੈਂਡ ਇਸ ਗੱਲ ਤੇ ਕਰੂਗਾ ਕਿ ਕੀ ਅਗਲੇ ਦੋ ਦਿਨਾਂ ਦੇ ਦੌਰਾਨ ਉਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੁੰਦਾ ਜਾਂ ਨਹੀਂ ਹੁੰਦਾ। ਹਾਲ ਫਿਲਹਾਲ ਇਹ ਜਾਪ ਰਿਹਾ ਕਿ ਮੀਂਹ ਦੀ ਜਿਹੜੀ ਮੇਨ ਤਕੜੇ ਮੀਂਹ ਦੀ ਲੋਕੇਸ਼ਨ ਲੁਧਿਆਣੇ ਸ਼ਹਿਰ ਤੋਂ ਚੜ੍ਹਦੇ ਵੱਲ, ਦਿੱਲੀ ਤੋਂ ਨਾਰਥ ਵੱਲ, ਚੰਡੀਗੜ੍ਹ ਦੇ ਆਲੇ ਦੁਆਲੇ ਦੇ ਜਿਹੜਾ ਸੱਤਰ ਅੱਸੀ ਕਿਲੋਮੀਟਰ ਦਾ ਖੇਤਰ ਆ, ਉੱਥੇ ਤੱਕ ਅਗਲੇ ਦੋ ਦਿਨਾਂ ਦੇ ਦੌਰਾਨ ਟਿਕੀ ਰਹਿਣੀ ਹੈ ਤੇ ਅਗਲੇ ਦੋ ਦਿਨਾਂ ਦੇ ਦੌਰਾਨ ਜਿਵੇਂ ਅੱਜ ਮੀਂਹ ਦਰਜ ਹੋਇਆ, ਇਹੋ ਜਿਹੀ ਹੋਰ ਮੀਂਹ ਉਹਨਾਂ ਖੇਤਰਾਂ ਦੇ ਵਿੱਚ ਦਰਜ ਹੋਣ ਦੇ ਅਸਾਰ ਜਿਹੜਾ ਬਣੇ ਹੋਏ ਨੇ। ਸੋ ਕੁੱਲ ਮਿਲਾ ਕੇ ਮੌਨਸੂਨ ਟਰੱਫ ਉੱਪਰ ਉੱਠੀ ਹੋਈ ਆ। ਅਰਬ ਸਾਗਰ ਦੀਆਂ ਹਵਾਵਾਂ ਤੇ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਪੰਜਾਬ, ਹਰਿਆਣਾ ਤੇ ਯੂਪੀ ਦੇ ਵਿੱਚ ਆ ਕੇ ਮਿਕਸ ਅਪ ਹੋ ਰਹੀਆਂ ਨੇ। ਉੱਪਰਲੇ ਪੱਧਰ ਤੇ ਮੌਨਸੂਨ ਹਵਾਵਾਂ ਦੀ ਵੈਸਟਰਨ ਜੈਟ ਦੇ ਨਾਲ ਟੱਕਰ ਆ, ਜਿਹਦੇ ਕਰਕੇ ਸਾਰਾ ਵਰਤਾਰਾ ਇਸ ਕਰਕੇ ਇੱਥੇ ਵਾਪਰ ਰਿਹਾ। ਸੋ ਪਹਾੜਾਂ ਤੇ ਘੁੰਮਣ ਵਾਲੇ ਇਸ ਗੱਲ ਤੋਂ ਅਵੇਅਰ ਰਹਿਣ। ਮੈਦਾਨੀ ਖੇਤਰਾਂ ਦੇ ਵਿੱਚ ਜਿੱਥੇ ਅੱਜ ਤਕੜਾ ਮੀਂਹ ਦਰਜ ਹੋਇਆ, ਅਗਲੇ ਦੋ ਤਿੰਨ ਦਿਨਾਂ ਦੌਰਾਨ ਹੋਰ ਤਕੜਾ ਮੀਂਹ ਦਰਜ ਹੋ ਸਕਦਾ। ਜਿਹੜੇ ਖੇਤਰਾਂ ਤੱਕ ਮੀਂਹ ਨਹੀਂ ਪਹੁੰਚਿਆ ਮਾਲਵੇ ਦੇ ਜਾਂ ਹਰਿਆਣੇ ਦੇ, ਉਹਨਾਂ ਖੇਤਰਾਂ ਤੱਕ ਅਗਲੇ ਦੋ ਤਿੰਨ ਦਿਨਾਂ ਦੌਰਾਨ ਮੀਂਹ ਪਹੁੰਚਦਾ ਹੋ ਸਕਦਾ, ਪਰ ਬਾਵਜੂਦ ਇਸ ਦੇ ਕੋਈ ਦੋ ਚਾਰ ਜ਼ਿਲ੍ਹੇ ਇਦਾਂ ਦੇ ਵੀ ਰਹਿ ਸਕਦੇ ਨੇ ਕਿ ਜਿੱਥੇ ਉਹਨਾਂ ਦੀ ਆਸ ਉਮੀਦ ਤੱਕ ਮੀਂਹ ਨਾ ਪਹੁੰਚੇ। ਸੋ ਇੰਨਾ ਕੁ ਅਪਡੇਟ ਆ ਜੀ, ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਾਝਾ ਤੇ ਦੁਆਬਾ ਖੇਤਰ ਦੇ ਵਿੱਚ ਵੀ ਹੋਰ ਮੀਂਹ ਦਰਜ ਹੋਊਗਾ।